ਪੂਰਾ ਨਸਲੀ ਟਰੈਕਟਰ ਆ ਵੀਰੇ।
ਜੀ ਬਾਈ।
ਸਮਾਨ ਸਮੂਨ, ਹੁੱਕ ਹੱਕ, ਡੰਡਾ, ਫੱਟੀ, ਗੁੱਲਾ ਸਾਰਾ ਨਾਲ ਦਾ। ਦੇਖ ਡੰਡੇ ਵਾਲੀਆਂ ਗੁੱਲੀਆਂ ਗੱਲੀਆਂ।
ਹੂੰ ਹੂੰ
ਸਮਾਨ, ਸੀਟਾਂ, ਗੱਦੀਆਂ, ਡੰਡੇ, ਸਾਰਾ ਸਮਾਨ ਕੰਪਲੀਟ ਆ।
ਡਬਲ ਡਿਸਟ੍ਰੀਬਿਊਟਰ ਹੈ?
ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ।
ਟੌਪ ਵਾਲਾ ਮਾਡਲ ਆ, 16 ਦੇ ਟਾਇਰਾਂ ਵਾਲਾ।
ਠੀਕ ਹੈ ਜੀ।
ਤੇਲ ਬ੍ਰੇਕਾਂ ਵਾਲਾ ਜਿਹੜਾ ਹੁੰਦਾ ਜੀ।
ਜੀ।
ਇਹ ਸੁਪਰ ਸੀਡਰ ਤੇ ਬਹੁਤ ਕਾਮਯਾਬ ਹੈ, ਇਹਦੀ ਪੂਰੀ ਡਿਮਾਂਡ ਅੱਜ ਕੱਲ ਟਰੈਕਟਰ ਦੀ।
ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਟਰੈਕਟਰ ਵੀ ਸਾਰਾ ਨਵਾਂ ਨਕੋਰ ਆ ਵੀਰੇ।
ਬਿਲਕੁਲ ਨਵਾਂ ਨਕੋਰ ਹੈ ਜੀ।
ਕਿਸੇ ਪਾਸੋਂ ਕੋਈ ਮੰਨ ਲਾ ਮੱਖੀ ਦਾ ਦਾਗ ਵੀ ਨਹੀਂ ਤੇ ਨਾ ਹੀ ਕਿਸੇ ਪਾਸੋਂ ਕੋਈ ਰੰਗ ਪਤੰਗ ਵਾਲੀ ਗੱਲ ਆ।
ਜੀ। ਜੀ ਬਾਈ।
ਹਾਂ, ਕੋਈ ਨਟ ਬੋਲਟ ਜਿਵੇਂ ਆਹ ਦੇਖ ਲੈ ਵੀਰੇ, ਇੱਥੋਂ ਇਹਦੇ ਮਗਰਿਆੜ ਲਾਹੇ ਸੀ ਬੰਦਿਆਂ ਨੇ। ਉਹ ਕੋਈ ਨਟ ਬੋਲਟ ਕਰਾਉਣਾ ਪੈ ਜਾਂਦਾ। ਦੇਖੋ, ਇੱਕ ਗੱਲ ਇਹ ਆ ਨਾ ਵੀ ਮਾੜੀ ਮੋਟਾ ਨਟ ਬੋਲਟ ਦੀ ਸਹੁੰ ਨਹੀਂ ਦੇ ਸਕਦੇ ਆਪਾਂ, ਉਹ ਹੁੰਦਾ ਹੀ ਹੁੰਦਾ।
ਬਿਲਕੁਲ ਜੀ।
ਆਪਾਂ ਤਾਂ ਕਰਾਉਣੇ ਆ, ਉਹ ਕਰਾਉਂਦੇ ਸਾਰੇ ਹੀ ਆ, ਪਰ ਆਪਾਂ ਇਹ ਨਹੀਂ ਆਂਹਦੇ ਵੀ ਮੇਰੇ ਕੋਲ ਜਮਾਂ ਨਵਾਂ, ਜਮਾਂ ਨਵਾਂ।
ਜਮਾਂ ਨਵਾਂ।
ਕਈ ਵਾਰ ਕੋਈ ਮਾੜਾ ਹੁੰਦਾ, ਉਹ ਕਰਾਉਣਾ ਹੀ ਪੈਂਦਾ।
ਬਿਲਕੁਲ ਜੀ।
ਘਰੇ ਤਾਂ ਬਣੇ ਨਹੀਂ। 2015 ਮਾਡਲ ਆ, 4,55,000 ਰੁਪਏ ਡਿਮਾਂਡ ਹੈ ਇਹਦੀ। ਦਿਖਾ ਦੇ ਵੀਰੇ। ਆ ਵੇਟ ਬੂਟ ਨਾਲ ਦਾ ਕੰਪਨੀ ਦਾ।
ਜੀ।
ਇਧਰੋਂ ਦਿਖਾ ਦੇ ਜਮਾਂ ਸਾਰਾ।
ਮਾਣ ਤਾਣ ਪਰ ਬਾਈ ਇਹਦੇ ਚ?
ਮਾਣ ਤਾਣ ਇਹ ਟਰੈਕਟਰ ਦੇ ਦਾਂਗੇ ਵੀਰੇ ਆਪਾਂ, ਇੱਕੋ ਹੀ ਗੱਲ, 4,35,000 ਦਾ। ਨਿਊਜ਼ਲ ਨੂੰ ਹਜੇ ਚਾਬੀ ਨਹੀਂ ਲੱਗੀ। ਸੈਲਫ ਸੂਲਫ ਦਿਖਾ ਦੇ।
ਪੈੜਦਾਨ ਵਗੈਰਾ ਦੇਖ ਸਕਦੇ ਹੋ, ਸੀਲਾਂ ਵਗੈਰਾ ਬਿਲਕੁਲ, ਕਿਤੋਂ ਲੀਕੇਜ ਵਗੈਰਾ ਨਹੀਂ ਜਿਹੜੀ ਸਾਰੇ।
ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ, ਪਹਿਲੀ ਗੱਲ ਤਾਂ।
ਜੀ।
NOC ਦੇਵਾਂਗੇ, ਬੀਮਾ ਖਰੀਦਦਾਰ ਦਾ ਹੋਊਗਾ। ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ। ਟਰੈਕਟਰ ਵੇਖ ਪਰਖ ਕੇ ਪੰਜ ਚਾਰ ਜਾਣੇ ਲਿਆ ਕੇ ਬੰਦਾ ਦੇਖ ਕੇ ਤਸੱਲੀ ਨਾਲ ਚੈੱਕ ਕਰਕੇ ਲੈ ਜਾਵੇ।
ਠੀਕ ਹੈ ਜੀ।
ਆਪਾਂ ਇਹ ਨਹੀਂ ਆਂਹਦੇ ਵੀ।
ਤੇ ਮੌਕੇ ਤੇ ਹੋਰ ਮਾਣ ਤਾਣ ਕਰੋਗੇ?
ਮੌਕੇ ਤੇ ਬਾਈ ਕੋਈ ਮਾਨ ਸਨਮਾਨ ਹੋ ਜੂ ਵੀ ਆਏ ਬੰਦੇ ਨੂੰ ਕੋਈ ਨਹੀਂ ਮੋੜਿਆ ਜਾਂਦਾ।
ਨਹੀਂ ਮੋੜਿਆ ਜਾਂਦਾ ਜੀ।
ਐ ਮੈਂ ਪਹਿਲਾਂ ਹੀ ਹੁਣ ਕਹਿ ਦਾਂ ਵੀ 4.30, ਮਗਰੋਂ ਮੈਂ ਸਹੁੰ ਹੀ ਪਾ ਦਾਂ, ਉਹ ਗੱਲ ਮਾੜੀ ਆ।
ਜੀ।
ਮੈਂ 4.35 ਉਹੀ ਰੇਟ ਦਿੱਤਾ ਵੀ ਮਾਨ ਸਨਮਾਨ ਅਗਲੇ ਦਾ ਕਰਨਾ ਪੈਂਦਾ।
ਕਰਨਾ ਪੈਂਦਾ ਜੀ।
ਹਾਂਜੀ, ਹਾਂਜੀ।
ਬਿਲਕੁਲ ਜੀ।
ਅੱਗੇ ਆ ਗਿਆ ਜੀ ਆਪਣੇ ਕੋਲੇ 2015 ਮਾਡਲ ਸੋਨਾਲੀਕਾ 750। 2015 ਮਾਡਲ ਆ ਜੀ, 4,65,000 ਰੁਪਏ ਡਿਮਾਂਡ ਆ ਇਹਦੀ। ਟਾਇਰ ਪਿਛਲੇ ਜਮਾਂ ਨਵੇਂ ਆ ਇਹਦੇ, ਅਗਲੇ ਗੋਲ ਗੁੱਡੀ ਦੇ ਪਾਏ ਵੇ ਆ।
4 65।
ਰੇਡੀਅਲ ਟਾਈਪ ਸੀਆਰ ਦੇ। ਟਰੈਕਟਰ ਵਿਖਾ ਦੇ ਵੀਰੇ ਇਹ ਵੀ।
ਸਾਰਾ ਬਾਈ ਅੱਗੇ ਪਿੱਛੇ।
ਥੱਲੋਂ ਕਾਲਾ ਨਾਗ ਵਰਗਾ ਹੀ ਪਿਆ। ਪਿੱਛੋਂ ਡੰਡਾ, ਫੱਟੀ, ਹੁੱਕ, ਕਿੱਲੀ, ਸਾਰਾ ਛਤਰੀ ਸਮਾਨ ਸਾਰੀ ਕੰਪਲੀਟ ਚੈੱਕ ਕਰਾ ਦੇ। ਰਿੰਬਾਂ ਰੁੰਬਾਂ ਦਾ ਟਰੈਕਟਰ ਦਿਖਾ ਦੇ।
ਤੇ ਬਾਈ ਇਹਦੀ ਡਿਮਾਂਡ ਫਿਰ?
ਇਹਦੀ ਡਿਮਾਂਡ ਆਈ 2015 ਮਾਡਲ ਆ।
ਇਹ ਚੇਂਜਰ ਹੈ ਜੀ?
ਨਹੀਂ, ਇਹ ਚੇਂਜਰ ਆਇਆ 19 20 ਚ ਜੀ ਸੋਨਾਲੀਕਾ।
ਠੀਕ ਹੈ ਜੀ।
2014 ਮਾਡਲ ਆ, 15 ਮਾਡਲ ਆ ਜੀ।
ਜੀ।
4,65,000 ਰੁਪਏ ਡਿਮਾਂਡ ਆ।
ਜੀ।
ਇਹ 4.5 ਦਾ ਦੇਣਾ ਜੀ ਟਰੈਕਟਰ, ਆਪਾਂ 4.45 ਦਾ ਦੇ ਦਾਂਗੇ।
4.45 ਦਾ?
ਹਾਂਜੀ। ਲੋਨ ਕਰਵਾਉਣਾ ਲੋਨ ਹੋ ਜੂ, ਪੁਰਾਣਾ ਵਿੱਚ ਕਟਵਾਉਣਾ ਵਿੱਚ ਕੱਟਿਆ ਜਾਊ।
ਤੇ ਕਾਗਜ਼ ਪੱਤਰ ਸਾਰੇ ਓਕੇ ਹੈ ਜੀ?
ਕਾਗਜ਼ ਪੱਤਰ ਸਾਰਾ ਆਪਣੀ ਗਾਰੰਟੀ ਹੈ ਜੀ। ਇਹ ਵੀ ਹਰਿਆਣਾ ਨੰਬਰ ਆ, NOC ਮਿਲੂ।
ਲੈ ਬਈ ਇਧਰਲੇ ਪਾਸੇ ਨਾ ਕੈਮਰਾ ਬਾਈ ਚੰਗੀ ਤਰ੍ਹਾਂ ਮਾਰ ਦਿਓ।
ਆਹ ਦੇਖਿਆ ਵੀਰੇ, ਆਹ ਚੀਜ਼ਾਂ ਨਾ ਨਹੀਂ ਮਿਲਦੀਆਂ ਨਹੀਂ ਹੁੰਦੀਆਂ 15 ਮਾਡਲ ਟਰੈਕਟਰ ਦੇ। ਆਹ ਦੇਖੋ, ਟੁੱਟੇ ਭੱਜੇ ਪਏ ਹੁੰਦੇ ਆ ਮੰਨ ਲਾ।
ਭੱਠੀ ਵਗੈਰਾ ਠੀਕ ਆ।
ਆਹ ਦਿਖਾ ਦਿਓ, ਭੱਠੀ ਦਾ ਰੰਗ ਦਿਖਾ ਦਿਓ।
ਹਾਂ।
ਨਹੀਂ, ਮੱਚੀ ਪਈ ਹੁੰਦੀ ਹੈ।
ਮੱਚੀ ਪਈ ਹੁੰਦੀ ਆ।
ਡਬਲ ਡਿਸਟ੍ਰੀਬਿਊਟਰ ਵਾਲਾ ਇਹ ਵੀ। ਉਹ ਸ਼ੀਟ ਦੇ ਥੱਲੋਂ ਥੱਲੋਂ ਵਿਖਾ ਦਿਓ, ਪੈਰ ਪੂਰਦਾਨ ਬਹੁਤ ਸੰਭਾਲ ਚ ਰੱਖਿਆ ਹੋਇਆ। ਮਗਰਿਆੜ ਅੰਦਰੋਂ ਵੀ ਚੈੱਕ ਕਰਾ ਦੇ ਵੀਰੇ।
ਨਹੀਂ, ਮਾੜੀ ਜੀ ਤਾਂ ਕਿਤੇ ਜੰਗਾਲ ਆਉਂਦੀ ਹੁੰਦੀ ਹੈ ਨਾ।
ਸਟਿੱਕਰ ਵਗੈਰਾ ਟਾਇਰਾਂ ਦੇ ਉੱਪਰ ਹਜੇ ਤਾਈਂ ਉਵੇਂ ਆ।
ਹਾਂਜੀ, ਇਹਦਾ ਬਿੱਲ ਮਿਲ ਜੂ ਟਾਇਰਾਂ ਦਾ ਜੇ ਲੈਣਾ ਹੋਵੇ। ਹਾਂਜੀ।
100 ਪੈਸੇ ਪਏ ਹੋਏ ਆ।
ਆਪਣੇ ਪਵਾਏ, ਆਪਾਂ ਆਪਣੇ।
100 ਪੈਸੇ ਹੀ ਆ ਟਾਇਰ ਤਾਂ।
ਆਪਾਂ ਆਪਣੇ ਪਵਾਏ ਆ ਨਵੇਂ। ਟਰੈਕਟਰ 2 ਘੰਟੇ ਵੀ ਨਹੀਂ ਚੱਲਿਆ ਹੋਣਾ ਟਾਇਰ ਪੈ ਕੇ।
ਲੈ ਉਹ ਤੀਸਰਾ।
ਅੱਗੇ ਆ ਗਿਆ ਜੀ, 750 ਹੀ ਹੋਰ ਆ ਗਿਆ। 2021 ਮਾਡਲ ਆ। 6.25 ਲੱਖ ਰੁਪਏ ਡਿਮਾਂਡ ਆ।
6.25?
ਹਾਂ, ਚੌਕੜਾ ਟਾਇਰਾਂ ਦਾ ਨਾਲ ਦਾ, 95 ਪੈਸੇ।
ਠੀਕ ਆ।
ਬਾਈ, ਇੱਕ ਵਾਰੀ ਇਹਦਾ ਰਿੰਬ ਰੁੰਬ ਦਿਖਾ ਦੇ, ਰਿੰਬਾਂ ਦੇ ਪਾਲਸ਼ ਪੂਲਸ਼ ਸਾਰਾ ਕੁਝ। ਇਹ ਚੱਲਿਆ ਹੋਊ 800-700 ਘੰਟਾ।
800-700 ਘੰਟਾ, ਹਾਂ।
ਮਾੜਾ ਚੈੱਕ ਕਰ ਲਾ, ਆਪਾਂ ਨੂੰ ਪਤਾ ਵੀ ਨਹੀਂ, ਐਵੇਂ ਲੱਲੇ ਸਿੱਟੀ ਜਾਈਏ।
ਹਾਂ, 800 ਘੰਟਾ ਚੱਲੇ।
829 ਘੰਟੇ ਚੱਲੇ।
829।
ਜੈਨੂਅਨ ਹੀ, ਆਪਾਂ ਇਹਦੇ ਨਾਲ ਕੁਝ ਨਹੀਂ ਕਰੀ। ਕੋਈ ਛੇੜਖਾਨ ਨਹੀਂ। ਇਧਰੋਂ ਵਿਖਾ ਦਿਓ ਵੀਰੇ, ਆਹ ਦਿਖਾਓ, ਆਹ ਚਿੱਟਾਂ ਚੁਟਾਂ ਨਹੀਂ ਆ ਹਜੇ ਤੱਕ ਵਾਈਟ ਰੰਗ ਦੀ ਰੇਡੀਏਟਰ 'ਚ ਲੱਗੀ ਹੁੰਦੀ ਹੈ, ਪੀਲੀ ਹੋਈ ਪਈ ਹੁੰਦੀ ਹੈ। ਇੱਕ ਇੱਕ ਚੀਜ਼ ਦੇ ਹੋਰ ਕੁਆਲਿਟੀ ਵਿਖਾ, ਦੇਖੋ ਵੀਰੇ।
ਟਾਇਰਾਂ ਟੂਰਾਂ ਤੇ ਚੰਗੀ ਤਰ੍ਹਾਂ ਮਾਰ ਲਿਓ।
21 ਮਾਡਲ, ਨਾਲ ਦੇ ਟਾਇਰਾਂ ਦਿਖਾ ਦਿਓ ਜੀ ਮਾਰਕਾ।
ਠੀਕ ਆ। ਛਤਰੀ ਛੁਤਰੀ ਉੱਪਰ ਤੋਂ ਦੇਖ ਲਓ ਬਾਈ, ਬਿਲਕੁਲ ਨਵੀਂ ਆ।
ਸਾਰਾ ਸਮਾਨ ਜਿਵੇਂ ਹੈਗਾ ਜੀ, ਇੱਕ ਟਾਪ ਲਿੰਕ ਘੱਟ ਆ, ਉਹ ਦੇਵਾਂਗੇ ਨਾਲ ਦੀ ਰੀਜਨਲ।
ਡਬਲ ਡਿਸਟ੍ਰੀਬਿਊਟਰ ਆ, ਹਨਾ?
ਹਾਂਜੀ, ਹੁੱਕ ਗੁੱਲਾ ਸਾਰਾ ਕੁਝ ਨਾਲ ਦਾ ਜੀ।
ਲੈ ਵੀ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਿਓ। ਲਓ, ਇਹ ਜਗ੍ਹਾ ਤੋਂ ਕਿਤੇ ਕੋਈ ਘਾਸਾ ਨਹੀਂ ਹੈਗਾ।
ਰਿੰਬ ਰੁੰਬ ਦਿਖਾ ਦੇ ਵੀਰੇ ਅੰਦਰੋਂ ਆ ਦੇ।
ਹਾਂ।
ਕਿਸੇ ਪਾਸਿਓਂ ਆਏ ਨਹੀਂ ਗੱਲ ਵੀ ਕੋਈ ਕਮੀ ਵਾਲੀ ਗੱਲ ਹੋ।
ਇਹਦਾ ਟਰੈਕਟਰ ਬਹੁਤ ਸੰਭਾਈ 'ਚ ਰੱਖਿਆ ਲੱਗਦਾ।
ਵੀਰੇ, 800-700 ਘੰਟੇ 'ਚ ਕੀ ਹੁੰਦਾ ਯਾਰ? 800-700 ਘੰਟਾ ਬੰਦਾ ਚਾਅ ਨਾਲ ਰਵਾਂ ਹੀ ਕਰ ਦਿੰਦਾ। ਇਹਦੀ 6.25 ਲੱਖ ਰੁਪਏ ਡਿਮਾਂਡ ਆ ਵੀਰੇ, 21 ਮਾਡਲ ਆ, 6 ਲੱਖ ਤੇ 5000 ਦਾ ਟਰੈਕਟਰ ਦੇ ਦਾਂਗੇ ਆਪਾਂ।
6.5 ਦਾ ਜੀ?
ਹਾਂਜੀ ਹਾਂਜੀ।
ਠੀਕ ਆ, 6.5 ਦਾ, ਓਕੇ ਜੀ।
ਹਾਂਜੀ। ਸਮਾਨ ਸਮੂਨ ਸਾਰਾ ਕੰਪਲੀਟ ਆ, ਐਨਓਸੀ ਇਹਦੀ ਵੀ ਮਿਲ ਜੂ, ਪਹਿਲੇ ਮਾਲਕ ਦਾ, ਕਲੀਅਰ ਦਾ ਟਰੈਕਟਰ ਆ ਇਹ।
ਤੇ ਬਾਈ ਇਹ ਜਿਹੜੇ ਟਰੈਕਟਰ ਆਪਾਂ ਦਿਖਾਏ ਆ, ਇਹ ਪੰਜਾਬ ਨੰਬਰ ਆ ਕਿ ਹਰਿਆਣਾ?
ਇਹ ਹਰਿਆਣਾ ਨੰਬਰ ਹੈ ਵੀਰੇ।
ਹਰਿਆਣਾ।
ਮੇਰਾ ਕੰਮ ਹੀ ਥੋੜਾ ਜ਼ਿਆਦਾ ਹਰਿਆਣਾ ਨੰਬਰ ਦਾ, ਪੰਜਾਬ ਵੀ ਹੁੰਦੇ ਆ। ਐਨਓਸੀ ਸਭ ਦੀ ਲੈ ਕੇ ਦੇਵਾਂਗੇ, ਬੀਮਾ ਖਰੀਦਦਾਰ ਦਾ ਹੀ ਹੁੰਦਾ।
ਠੀਕ ਆ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ, ਨਾ ਹੋਣ ਤੱਕ ਦੀ ਗਾਰੰਟੀ ਹੈ।
ਠੀਕ ਆ।
ਨਾ ਤੇ ਉਨੇ ਪੈਸੇ ਹੀ ਲੱਗਣੇ ਆ, ਪੰਜਾਬ ਦੇ ਵੀ ਹਰਿਆਣੇ ਦੇ ਵੀ, ਕੋਈ ਫਾਲਤੂ ਨਹੀਂ ਲੱਗਣਾ।
ਹੂੰ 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 ਲੈ ਵੀ ਜਿਹੜੇ ਟਰੈਕਟਰ ਸੀ ਬਾਈ, ਆਪਾਂ ਚੰਗੀ ਤਰ੍ਹਾਂ ਬਰੀਕੀ ਨਾਲ ਦਿਖਾਤੇ ਆ, ਤੇ ਹੁਣ ਜਿਹੜਾ ਆਪਦਾ ਨੰਬਰ ਹੈ ਨਾ, ਉਹ ਦਰਸ਼ਕਾਂ ਨੂੰ ਬੋਲ ਦਿਓ।
ਨੰਬਰ ਹੈਗਾ ਜੀ ਆਪਣਾ 99149 23993, 99149 23993। ਦੂਜੇ ਆਪਣੇ ਬੰਦੇ ਦਾ, ਪਾਰਟਨਰ ਦਾ ਨੰਬਰ ਹੈਗਾ 88025 404।